ਪਤੇ ਧੰਨ ਧੰਨ ਸਾਹਿਬ ਸਤਗੁਰੂ ਜੀ ਲੰਮੜਾਥ ਪਾਤਸ਼ਾਹ ਜੀ ਦੀ ਇਹ ਪਵਿੱਤਰ ਧਰਤੀ ਬੌਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਸਤਗੁਰਾਂ ਦਾ 450 ਸਾਲਾਂ ਜੋਤੀ ਜੋਤ ਸ਼ਤਾਬਦੀ ਦੇ ਰੂਪ ਵਿੱਚ 450 ਸਾਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪੰਥ निहंग सिंह ਜਥੇਬੰਦੀਆਂ ਕਾਰ ਸੇਵਾ ਵਾਲੇ ਬਾਬੇ ਹੋਰ ਪੰਥਦਲ ਸਾਰਿਆਂ ਦੇ ਨਾਲ ਰਲ ਕੇ ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾਈ ਜਾ ਰਹੀ ਹੈ ਅੱਜ ਦਾ ਦਿਨ ਬਹੁਤ ਮਹੱਤਵਿਆ ਕਿਉਂਕਿ ਇਹ ਦੋ ਦਿਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਤਿਨਾਂ ਨੂੰ ਗੁਰਤਾ ਗੱਦੀ ਵੀ ਇਸੇ ਸਥਾਨ ਤੇ ਸਤਿਗੁਰ ਜੀ ਨੇ ਬਖਸ਼ਿਸ਼ ਕੀਤੀ ਸੀ ਉਹ ਅਸੀਂ ਦੋ ਰੋਜਾ 450 ਸਾਲਾਂ ਗੁਰਤਾ ਗੱਦੀ ਦੇਸ ਧਾਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਹ ਪਾਵੇਂ ਅੰਮ੍ਰਿਤਸਰ ਵੀ ਤੇ ਅੱਜ ਤੇ ਕੱਲ ਨੂੰ 14 ਤਰੀਕ ਦੋ ਦਿਨ ਲਗਾਤਾਰ ਉਹ ਸ਼ਤਾਬ ਦੀ ਉੱਥੇ ਮਨਾਈ ਜਾ ਰਹੀ ਆ ਪਰ ਸਤ ਗੁਰਾਂ ਦਾ ਗੁਰਤਾ ਗੱਦੀ ਦਿਵਸ ਇਸ ਸਥਾਨ ਤੇ ਵੀ ਮਨਾਇਆ ਜਾਂਦਾ ਤੇ ਇਸ ਸਥਾਨ ਤੇ ਵੀ ਧਾਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾਊਗਾ ਮਨੁੱਖਤਾ ਦਾ ਕੇਂਦਰ ਧਾਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਸ ਪਵਿੱਤਰ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਲਈ ਭੇਜਿਆ ਔਰ ਉਸ ਅਸਥਾਨ ਤੇ ਸਤਿਗੁਰ ਜੀ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਗੁਰੂ ਰਾਮਦਾਸ ਪਾਤਸ਼ਾਹ ਤੇ ਇਸ ਧਰਤੀ ਤੇ ਬੈਠ ਕੇ ਗੁਰਤਾ ਗੱਦੀ ਬਖਸ਼ਿਸ਼ ਕਰਕੇ ਅੱਜ ਉਹ ਅਸਥਾਨ ਦੇਸ਼ ਵਿਦੇਸ਼ ਚ ਨਹੀਗਾ ਸਾਰੀ ਮੈਂ ਕਹਿ ਸਕਦਾ ਦੁਨੀਆ ਦਾ ਜਿਹੜਾ ਸਭ ਤੋਂ ਬਲੱਖਣ ਔਰ ਸਭ ਤੋਂ ਪੂਜਣਯੋਗ ਸਥਾਨ ਹੈ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੈ ਔਰ ਅੱਜ ਵੀ ਲੋਕ 4-4 ਘੰਟੇ ਲਗਾਤਾਰ ਇਕੱਠੇ ਹੋ ਕੇ 10-20 ਸਕਿੰਟ ਕਿਉਂਕਿ ਨਾਮਸਕਾਰ ਕਰਨੀ ਹੁੰਦੀ ਆ ਇੰਨਾ ਕ ਸਮਾਂ ਮਿਲਦਾ ਸੋ ਮੇਰਾ ਕਹਿਣ ਤੋਂ ਭਾਵ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਅਨੇਕਾਂ ਬਖਸ਼ੀਆਂ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੇ ਬਹੁਤ ਵੱਡੀਆਂ ਬਖਸ਼ੀਆਂ ਨਵਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੇ 욧 ਨਿਆਸਰਿਆਂ ਦੇ ਆਸਰੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ ਇਨੀਆਂ ਬਖਸ਼ੀਆਂ ਬਖਸ਼ਿਸ਼ ਕਰਕੇ ਇਹ ਸਮੁੱਚੀ ਮਨੁੱਖਤਾ ਦਾ ਭਲਾ ਕਰਨੇ ਸਤਗੁਰੂ ਜੀ ਨੇ ਇਸ ਸਥਾਨ ਦੀ ਰਚਨਾ ਰਚੀ ਸੀ ਉਬੇਤਰ ਬੌਲੀ ਸਾਹਿਬ ਦੇ ਵੀ ਆਪਾਂ ਇੱਥੇ ਦਰਸ਼ਨ ਕਰਦੇ ਆਂ ਇੱਥੇ ਉਹ ਵੀ ਅਸਥਾਨ ਚਵਾਰਾ ਸਾਹਿਬ ਜਿੱਥੇ ਸਤਗੁਰੂ ਜੀ ਕੀਲੀ ਫੜ ਕੇ ਆਪ ਬੰਦਗੀ ਕਰਦੇ ਸੀ ਸੋ ਗੁਰੂ ਸਾਹਿਬ ਕਿਰਪਾ ਕਰਨੇ ਸ਼ਤਾਬਦੀ ਸਮੁੱਚਾ ਸਿੱਖ ਪੰਥ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਮੂਚੀਆਂ ਸਾਰੀਆਂ ਜਥੇਬੰਦੀਆਂ ਇਹ ਰਲ ਕੇ ਜਿਹੜੀਆਂ ਇਹ ਮਨਾ ਰਹੀਆਂ ਆਓ ਸਾਰੇ ਜਿੱਥੇ ਮਹਾਨ ਸ਼ਤਾਬਦੀਆਂ ਨੂੰ ਮਨਾਈਏ ਉੱਥੇ ਮਹਾਨ ਸ਼ਤਾਬਦੀਆਂ ਨੂੰ ਵਸਾਈਏ ਵੀ ਮਨਾਉਣਾ ਇਸ ਕਰਕੇ ਆ ਕਿ ਉਹ ਸਾਡੀ ਇਹ ਲੰਮੇ ਸਮੇਂ ਤੋਂ ਜਦੋਂ ਵੀ ਸ਼ਤਾਬਦੀ ਆਉਂਦੀ ਆ ਤੇ ਖਾਲਸਾ ਪੰਥ ਇੱਕ ਥਾਂ ਇਕੱਤਰ ਹੋ ਕੇ ਗੁਰਮਤੇ ਕਰਦਾ ਤੇ ਬਸਾਉਣਾ ਆ ਪਵਿੱਤਰ ਗੁਰਬਾਣੀ ਨੂੰ ਜਿਹੜੀ ਗੁਰਬਾਣੀ ਸਤਗੁਰ ਜੀ ਨੇ ਸਾਨੂੰ 11ਵੀਂ ਜੋਤ ਦੇ ਵਿੱਚ ਬਖਸ਼ਿਸ਼ ਕੀਤੀ ਸੀ ਗੁਰਸ਼ਬਦ ਦੇ ਪੁਜਾਰੀ ਹੋ ਕੇ ਗੁਰਬਾਣੀ ਗਾਣ ਵੀ ਕਰਨੀ ਗੁਰਬਾਣੀ ਦੇ ਵਿਚਾਰ ਵੀ ਕਰਨੀ ਤੇ ਗੁਰਬਾਣੀ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਉਹ ਜੀਉਣ ਦਾ ਵੀ ਯਤਨ ਕਰਨਾ ਸੋ ਸਾਰੇ ਸਮੂਚੀ ਸੰਗਤ ਨੂੰ ਸਮੂਹ ਗੁਰਨਾਨਕ ਨਾਮ ਲੇਵਾ ਮਾਈ ਭਾਈ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ 16 17 ਤੇ 18 ਨੂੰ ਤੇ 17 ਤਰੀਕ ਨੂੰ ਜਿਹੜਾ ਨਗਰ ਕੀਰਤਨ ਆ ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ ਉਸ ਸੰਭਾਵਲਕ ਤੌਰ ਦੇ ਉੱਤੇ ਉਸ ਸਤਗੁਰ ਜੀ ਨੂੰ ਸਮਰਪਿਤ ਕਿ ਕਿਵੇਂ ਸਤਗੁਰ ਜੀ ਗਾਗਰ ਲੈ ਕੇ ਰੋਜ਼ ਰਜਾਨਾ ਅੰਮ੍ਰਿਤ ਵੇਲੇ 2 ਵਜੇ ਉਥੋਂ ਗਾਗਰ ਜਲ ਦੀ ਲੈ ਕੇ ਗੁਰੂ ਅੰਗਦ ਦੇ ਪਾਛਾ ਨੂੰ ਇਸ਼ਾਨਾਨ ਕਰਾਉਂਦੇ ਸੀ ਉਹਦੇ ਵਿੱਚ ਵੀ ਬਾਅਦ ਤੋਂ ਬਾਅਦ 17 ਤਰੀਕ ਨੂੰ ਸ਼ਾਮਲ ਹੋਈਏ ਸੋ ਫਿਰ ਇੱਕ ਵਾਰੀ ਤੁਹਾਡਾ মিডিਆ ਦਾ ਵੀ ਸਮੁੱਚੇ ਤੌਰ ਦੇ ਉੱਤੇ ਮੈਂ ਅੱਜ ਸਾਡੇ ਵਿੱਚ ਸਰਦਾਰ ਬਲਵਿੰਦਰ ਸਿੰਘ ਜੀ ਪੂੰਦੜ ਜਿਹੜੇ ਵਰਕਿੰਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਉਹ ਚੇਚੇ ਤੌਰ ਤੇ ਪਹੁੰਚੇ ਤੇ ਸਾਰੇ ਮੇਰੇ ਸਾਥੀ ਸਮੁੱਚੇ ਅਹੁਦੇਦਾਰ ਸਹਿਬਾਨ ਤੇ ਬਹੁਤ ਸਾਰੇ ਮੈਂਬਰ ਸਹਿਬਾਨ ਉਹ ਚੇਚੇ ਤੌਰ ਤੇ ਪਹੁੰਚੇ ਆ ਬਲਵਿੰਦਰ ਸਿੰਘ ਬਈ ਸਾਡਾ ਬਈ ਪੁਈ ਬੇਚਾਰਾ ਲੰਬਾ ਹਰ ਸਾਹ ਬਿਮਾਰ ਰਿਹਾ ਪਰ ਅੱਜ ਨੂੰ ਆਦਾ ਜਾ ਹੈ ਉਹ ਅੱਜ ਜਾਦਾ ਜੀਵ ਹੈ ਆਖਣਾ ਕਿਉਂਕਿ ਬਿਮਾਰੀ ਤੋਂ ਬਾਅਦ ਅੱਜ ਇਹ ਸੰਗਤਾਂ ਦੇ ਵਿੱਚ ਪਹੁੰਚੇ ਤੇ ਸਾਰੇ ਜਿੰਨੇ ਵੀ ਸਾਥੀ ਸਾਰੇ ਤੇ ਖਾਸ ਕਰਕੇ ਸਾਡਾ ਧਾਰਮਿਕ ਪ੍ਰਚਾਰਮੇਗਾ ਉਹ ਤੇ ਇੱਥੇ ਅਸੀਂ ਸ਼ਤਾਬਦੀਆਂ ਦੇ ਵਿੱਚ ਕੰਜਾਜ ਬਖੜਾ ਲਾਇਆ ਇਹ ਸਾਰੇ ਵਧਾਈ ਦੇ ਪਾਤਰੀ ਆ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸ਼ਤਾਬਦੀ ਨੂੰ ਗੁਰੂ ਚਰਨਾਂ ਦੇ ਵਿੱਚ ਨਾਤਮਸਤਕ ਹੋਣ ਲਈ ਤੇ ਗੁਰੂ ਸਾਹਿਬ ਦੀ ਅਸੀਸ ਲੈਣ ਲਈ ਇਹ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਬਖਸ਼ ਦੇ ਪਾਤਰ ਵੰਡ ਰਹੇ ਆ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਇਹ ਗਵਰਨਰ ਸਾਹਿਬ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਵੀਆਈਪੀਜ਼ ਆ ਰਹੇ ਨੇ ਦੇਖੋ ਜਿਹੜੀ ਸੋ ਫਾਰ ਸਾਨੂੰ ਇਨਫੋਰਮੇਸ਼ਨ ਹੈ ਕਿ 16 ਤਰੀਕ ਨੂੰ ਸੀਐਮ ਸਾਹਿਬ ਵੀ ਆ ਰਹੇ ਆ ਕਿਉਂਕਿ ਸਾਨੂੰ ਜਿਹੜੀ ਮਿਲੀ ਇਨਫੋਰਮੇਸ਼ਨ ਪਰ ਅਸੀਂ ਇਹਨੂੰ ਖੁੱਲਾ ਸੱਦਾ ਦਿੱਤਾ ਇੱਥੇ ਕੋਈ ਵੀ ਆ ਸਕਦਾ ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਦੇ ਵੇਲੇ ਅਕਬਰ ਬਾਦਸ਼ਾਹ ਬਾਦਸ਼ਾਹ ਸੀ ਉਹ ਵੀ ਇਸ ਧਰਤੀ ਤੇ ਆਇਆ ਤੇ ਇੱਥੇ ਰਾਜੇ ਤੇ ਰਾਂਕ ਦੀ ਬਰੋਬਰੀ ਆ ਇੱਥੇ ਕੋਈ ਰਾਜਾ ਨਹੀਂ ਇਹ ਤਾਂ ਸੰਗਰੂਪੀ ਕੋਈ ਵੀ ਆ ਸਕਦਾ ਸਾਰਿਆਂ ਨੂੰ ਜਿਵਾਇਆਂ ਆਖਦੇ ਆ ਤਾਂ ਸਾਰਿਆਂ ਨੂੰ ਖੋਲਾ ਸੱਦਾ ਵੀ ਦਿੰਨੇ ਆ ਗੁਰੂ ਸਾਹਿਬ ਦੀ ਸ਼ਤਬਦੀ ਨੂੰ ਲੈ ਕੇ ਜਿਹੜੇ ਐਸ்சி ਪੀਸੀ ਵੱਲੋਂ ਜਿਹੜੇ ਵਿਸ਼ੇਸ਼ ਪ੍ਰਬੰਧ ਆ ਜਿਹੜੇ ਵਿਸ਼ੇਸ਼ ਸੰਕਟਾਂ ਨੂੰ ਉਹਨਾਂ ਨੂੰ ਜਾਣ ਕਰਾਇਆ ਜਾਵੇ ਆਸੀਂ ਤਕਰੀਬਨ ਲਗ-ਪਕ 700 ਏਕੜ ਆ ਨਾਲ ਸਾਈਡ ਤੇ ਹੈ ਤਾਂ ਉਹ ਸਰਕਾਰ ਦੀ ਪੈਲੀ ਤੇ ਡਿਪਟੀ ਕਮਿਸ਼ਨਰ ਐਸ ਆ ਸਤਾਨ ਦੇ ਤੇ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਤਰਨਤਾਰਨ ਦੇ ਦੋਹਾਂ ਦਾ ਕਿ ਇਹ ਜਿਹੜੀ ਨਾਲ ਪੈਲੀ ਸੀ ਉਹ ਸਾਨੂੰ ਇਹਨਾਂ ਨੇ ਖਾਲੀ ਵੀ ਕਰਕੇ ਦਿੱਤੀ ਆ ਤੇ ਉੱਥੇ ਜਿੱਥੇ ਵੱਡਾ ਲੰਗਰਾਂ ਦਾ ਪ੍ਰਬੰਧ ਤੁਸੀਂ ਦੇਖਦੇ ਆ ਆ ਬਾਬਾ ਦਰਸ਼ਨ ਸਿੰਘ ਜੀ ਟਾਲਾ ਸਾਹਿਬ ਵਾਲੇ ਜਿਹੜੇ ਆਪਾਂ ਅੰਬਰਸਰੋਂ ਆਉਣੇ ਆ ਫਤਿਹਬਾਦ ਵਾਲੇ ਪਾਸੇ ਤੋਂ ਉਧਰੋਂ ਤੇ ਇੱਥੇ ਇਟਸੈਲ ਵੀ ਆ ਜਿੱਥਾਂ ਹੋਣ ਆਪਾਂ ਲੰਗਰ ਹਾਲ ਜਿਹੜਾ ਨਵਾਂ ਚਾਲੂ ਕੀਤਾ ਇਹ ਵੀ ਤਕਰੀਬਨ ਸਾਡੇ ਕੋਲ 100 ਤੋਂ ਵੱਧ ਜਿਹੜੇ ਆ ਮਹਾਪੁਰਸ਼ਾਂ ਨੇ ਲੰਗਰਾਂ ਦਾ ਪ੍ਰਬੰਧ ਕੀਤਾ ਤੇ ਅਸੀਂ ਇਤੋਂ ਜ਼ਿਆਦਾ ਪਾਰਕਿੰਗ ਦਾ ਪ੍ਰਬੰਧ ਕੀਤਾ ਤਾਂ ਕਿ ਲੋਕਾਂ ਨੂੰ ਜਿਹੜੀ ਉਹ ਕੁਝ ਆਪਣੇ ਉਹਦੇ ਵਿੱਚ ਰੋਕਣਾ ਲੱਗੇ ਉਦੋਂ ਬਾਅਦ ਫਿਰ ਕਿਉਂਕਿ ਲੋਕਾਂ ਨੇ ਬਾਥਰੂਮਾਂ ਦੀ ਲੋੜ ਹੁੰਦੀ ਆ ਉਹ ਵੀ ਅਸੀਂ ਵੱਧ ਤੋਂ ਵੱਧ ਯਤਨ ਕੀਤਾ 400 ਦੀ ਇਹ ਨਹੀਂ ਰੱਖੀ ਸੀ ਪਰ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਤੌਰ ਤੇ ਵੀ ਇੱਕ ਹੋਰ ਯਤਨ ਕਰ ਲਈਏ ਕਿ ਵੱਧ ਤੋਂ ਵੱਧ ਕਰੀਏ ਸੋ ਸਾਰੀਆਂ ਬਵਸਤਾਵਾਂ ਜਿਹੜੀਆਂ ਆ ਉਹ ਇੱਥੇ ਪਹਿਲਾਂ ਕਰ ਦਿੱਤੀਆਂ ਵੇ ਜਿਹੜੀ ਦੂਰ ਤੋਂ ਜਿਹੜਾ ਸੰਗਤ ਹੁੰਦੀ ਆ ਉਹਨਾਂ ਦੇ ਰਹਿਸ਼ੀ ਪ੍ਰਬੰਧ ਹੋਏਗਾ ਜੀ ਇੱਥੇ ਰਹਿਸ਼ੀ ਪ੍ਰਬੰਧ ਕਿਉਂਕਿ ਅੱਜ ਤਾਂ ਹੁਣ ਲੋਕਾਂ ਦਾ ਹਰਕਤ ਦਾ ਇਹ ਰੁਝਾਨ ਹੁੰਦਾ ਪੇ ਮੈਂ ਸਵੇਰੇ ਆਵਾਂ ਤੇ ਸ਼ਾਮ ਨੂੰ ਮੁੜ ਜਮਾਂ ਪਰ ਅਸੀਂ ਉਹਦੇ ਵੀ ਜਥਾ ਸ਼ਕਤੀ ਮੁਤਾਬਕ ਉਹਦਾ ਵੀ ਪ੍ਰਬੰਧ ਜਿਹੜਾ ਚੇਚੇ ਤੌਰ ਤੇ ਕਰ ਰਹੇ ਹਾਂ ਤਾਂ ਕਿ ਜੇ ਕਿਸੇ ਨੇ ਰਾਤ ਰਹਿਣਾ ਤੇ ਉਹਨੂੰ ਕੋਈ ਜਿਹੜੀ ਆ ਪਰੇਸ਼ਾਨੀ ਨਾ ਹੋਵੇ ਕਿ ਪਤਾ ਜੀ ਕੋਈ ਲੰਬੇ ਸਮੇਂ ਦੇ ਇੱਥੇ ਗੋਇੰਦਵਾਲ ਸਾਹਿਬ ਵਾਸੀ ਕੋਈ ਪ੍ਰੋਜੈਕਟ ਦੇਖੋ ਦੇਖੋ ਮੈਂ ਤੁਹਾਨੂੰ ਤੁਸੀਂ ਪਹਿਲੀ ਵਾਰੀ ਪਿਛਲੀ ਵਾਰ ਵੀ ਮੈਨੂੰ ਇਹ ਸਵਾਲ ਕੀਤਾ ਸੀ ਮੈਂ ਕਰਨੇ 'ਚ ਯਕੀਨ ਰੱਖਦਾ ਮੈਂ ਕਹਿਣ 'ਚ ਯਕੀਨ ਨਹੀਂ ਰੱਖਦਾ ਅਸੀਂ ਹੁਣ ਵੀ ਜਿੰਨੇ ਤੱਕ ਪ੍ਰੋਜੈਕਟ ਰੱਖੇ ਆ ਅਸੀਂ ਕਰਕੇ ਜਦੋਂ ਉਹਨਾਂ ਦਾ ਅਧ ਘਾਟਨ ਹੁੰਦਾ ਉਦੋਂ ਹੀ ਡਿਸਕਲੋਜ਼ ਕਰਦੇ ਆ ਤੇ ਕੋਈ ਨਹੀਂ ਗੁਰੂ ਸਾਹਿਬ ਕਿਰਪਾ ਕਰਨ ਉਹ ਫਿਰ ਤੁਸੀਂ ਕਹਿਣਾ ਜੀ 2 ਸਾਲ ਪਹਿਲਾਂ ਆ ਅਨਾਉਂਸ ਕਰ ਗਏ ਸੀ ਤੇ ਗੁਰੂ ਸਾਹਿਬ ਦੀ ਸ਼ਰਧਾ ਦੀ ਮਨਾ ਰਹੇ ਆ ਤੇ ਗੁਰੂ ਸਾਹਿਬ ਆਪ ਹੀ ਕਿਰਪਾ ਕਰਨਗੇ ਮਨੁੱਖ ਮਾਤਰ ਦਾ ਇੱਕ ਉਦਮ ਕਰ ਸਕਦਾ ਤੇ ਗੁਰੂ ਨੇ ਚਾਇਆ ਤਾਂ ਕੋਈ ਨਹੀਂ ਇਹਦੇ ਵਿੱਚ ਵੀ ਵੱਡਾ ਯੋਗਦਾਨ ਫਿਰ ਆਪਾਂ ਪਾਵਾਂਗੇ ਧੰਨ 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 ਤੁਹਾਨੂੰ ਦੇਖ ਰਹੇ ਹਨ ਨਿਊ ਪੰਜਾਬ نیوز ਜਹਾਂ ਹਰ ਖਬਰ ਆਪਕੇ ਲਈ ਸਭ ਤੋਂ ਪਹਿਲੇ ਬਨੇ ਰਹਿਏ ਹਮਾਰੇ ਸਾਥ ਤਾਜ਼ਾ ਖਬਰੋ ਔਰ ਸਟੀਕ